ਲਗਾਤਾਰ ਜੇ ਗੱਲ ਕਰੀਏ ਕਿਸਾਨਾਂ ਵੱਲੋਂ ਤਾਂ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਆ ਸਰਕਾਰ, ਕੇਂਦਰ ਸਰਕਾਰ ਦੇ ਖਿਲਾਫ ਧਰਨੇਬਾਜ਼ੀ ਕਰਦੇ ਨਜ਼ਰ ਆ ਰਹੇ ਹਨ। ਅੱਜ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਪਠਾਨਕੋਟ ਹੋਵੇ ਜਾਂ ਪਰਮਾਨੰਦ ਦੀ ਗੱਲ ਕਰੀਏ, ਜ਼ਿਲ੍ਹੇ ਭਰ ਦੇ ਵਿੱਚ ਜਿਹੜਾ ਹੈ ਅੱਜ ਕਿਸਾਨ ਵੱਲੋਂ ਰੇਲ ਰੋਕੋ ਅੰਦੋਲਨ ਜਿਹੜਾ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਇੱਕ ਸਾਈਡ ਦੇਖ ਸਕਦੇ ਹੋ ਵੀ ਕਿਸਾਨਾਂ ਵੱਲੋਂ ਜਿਹੜਾ ਹੈ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਲਗਾਤਾਰ ਜਿਹੜੇ ਆ ਕੇਂਦਰ ਸਰਕਾਰ ਦੇ ਖਿਲਾਫ ਬੋਲਦੇ ਨਜ਼ਰ ਆ ਰਹੇ ਹਨ। ਸੁਣਾਉਂਦੇ ਹਾਂ ਜੋ ਕਿਸਾਨਾਂ ਨਾਲ ਗੱਲਬਾਤ ਹੋਈ ਹੈ ਤੇ ਉਹ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਜਿਹੜਾ ਰਿਹਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab J K news.
ਆ ਜਾਓ ਇੱਥੇ, ਆ ਜਾਓ।
ਕੋਈ ਗੱਲ ਨਹੀਂ, ਤੁਸੀਂ ਆ ਇੱਥੇ ਬੈਠੇ ਬੈਠੋ, ਕੋਈ ਗੱਲ ਨਹੀਂ, ਬੈਠੋ ਬੈਠੋ, ਕੋਈ ਗੱਲ ਨਹੀਂ।
ਮੈਂ ਵੀ ਫੋਨ ਸੁਣਾ ਨਾ।
ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਜ਼ਾਲਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਜ਼ਾਲਮ ਹਾਏ ਹਾਏ ਹਾਏ। ਮੋਦੀ ਜ਼ਾਲਮ ਹਾਏ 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 ਹਾਏ। ਮੋਦੀ ਜ਼ਾਲਮ ਹਾਏ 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 ਹਾਏ। ਬੀਜੇਪੀ ਜ਼ਾਲਮ ਹਾਏ ਹਾਏ।
ਮਾਮਾ ਮਰ ਗਿਆ,
ਕਿਸਾਨਾਂ ਥੱਲੇ ਆਣ ਕੇ।
ਮੋਦੀ ਮਾਮਾ ਮਰ ਗਿਆ,
ਕਿਸਾਨਾਂ ਥੱਲੇ ਆਣ ਕੇ।
ਅਮਿਤ ਸ਼ਾਹ ਮਾਮਾ ਮਰ ਗਿਆ, ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਥੱਲੇ ਆਣ ਕੇ।
ਹਾਂਜੀ ਬਜ਼ੁਰਗੋ, ਅੱਜ ਜਿਹੜਾ ਧਰਨਾ ਹੈ ਕਿਹਦੇ ਵੱਲੋਂ ਹੈ ਔਰ ਕਿੱਥੇ ਤੁਸੀਂ ਇਹ ਧਰਨਾ ਦੇ ਰਹੇ ਹੋ?
ਅੱਜ ਇਹ ਜੋ ਧਰਨਾ ਦਿੱਤਾ ਜਾ ਰਿਹਾ, ਪਰਮਾਨੰਦ ਰੇਲਵੇ ਟਰੈਕ ਤੰਗੋ ਸ਼ਾਹ ਮੋੜ ਜਿਹੜਾ ਫਾਟਕ ਹੈ, ਉਹਦੇ ਉੱਤੇ ਜਿਹੜਾ ਅੱਜ ਧਰਨਾ ਦਿੱਤਾ ਜਾ ਰਿਹਾ, ਜੋ ਦੋ ਮੋਰਚੇ ਕੇ ਐਮ ਐਮ ਤੇ ਐਸ ਕੇ ਐਮ ਗੈਰ ਰਾਜਨੀਤਿਕ ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਤੇ ਰਤਨਪੁਰਾ ਬਾਰਡਰ ਤੇ ਜਿਹੜੇ ਮੋਰਚੇ ਜਿਹੜੇ ਆ ਚੱਲ ਰਹੇ ਆ, ਉਹਦੀ ਉਹ ਜੋ ਜੋ ਮੋਰਚੇ ਚੱਲ ਰਹੇ ਆ ਉਹ ਲਗਾਤਾਰ ਜਿਹੜੇ ਆ ਤਿੰਨ ਸੌ ਦਸ ਦਿਨ ਜਿਹੜੇ ਹੋ ਗਏ ਨੇ। ਤੇ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਜਿਹੜੇ ਡੱਲੇਵਾਲ ਨੇ, ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ ਮਰਨ ਵਰਤ ਜਿਹੜਾ ਅੱਜ ਤੇਈਵੇਂ ਦਿਨ ਦੇ ਵਿੱਚ ਸ਼ਾਮਲ ਆ। ਸੋ ਜਿਹੜੀਆਂ ਬਾਰਾਂ ਤੇਰਾਂ ਮੰਗਾਂ ਨੂੰ ਲੈ ਕੇ ਜੋ ਐਮਐਸਪੀ ਗਰੰਟਡ ਕਾਨੂੰਨ ਤੇ ਸਮੁੱਚਾ ਕਰਜ਼ਾ, ਲਖੀਮਪੁਰ ਖੀਰੀ ਦੇ ਜਿਹੜੇ ਕਾਤਲ ਨੇ ਉਹਨਾਂ ਨੂੰ ਸਜ਼ਾਵਾਂ ਦੇਣ ਦਾ, ਡਬਲਯੂ ਟੀ ਓ 'ਚ ਭਾਰਤ ਬਾਹਰ ਆਵੇ ਤੇ ਸਵਾਮੀਨਾਥਨ ਰਿਪੋਰਟ ਨੂੰ ਲੈ ਕੇ ਤੇ ਹੋਰ ਜਿਹੜੀਆਂ ਬਾਰਾਂ ਮੰਗਾਂ ਨੇ, ਕੁਝ ਆਦੀਵਾਸੀ ਦੀਆਂ ਮੰਗਾਂ ਨੇ, ਉਹਨਾਂ ਨੂੰ ਲੈ ਕੇ ਜਿਹੜਾ ਉਹ ਲਗਾਤਾਰ ਅੰਦੋਲਨ ਚੱਲ ਰਿਹਾ, ਜਿਹਦੀ ਕੜੀ ਵਜੋਂ ਅੱਜ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਕਿ ਬਾਰਾਂ ਤੋਂ ਤਿੰਨ ਜਿਹੜਾ ਰੇਲ ਰੋਕੋ ਅੰਦੋਲਨ ਆ, ਉਹ ਵੱਖ-ਵੱਖ ਜ਼ਿਲ੍ਹਿਆਂ 'ਚ, ਵੱਖ-ਵੱਖ ਕਸਬਿਆਂ ਦੇ ਵਿੱਚ ਜਿਹੜਾ ਇਹ ਅੰਦੋਲਨ ਜਿਹੜਾ ਉਹ ਕੀਤਾ ਜਾ ਰਿਹਾ। ਸੋ ਬਾਰਾਂ ਤੋਂ ਤਿੰਨ ਵਜੇ ਤੱਕ ਜਿੰਨਾ ਚਿਰ ਇਹ ਮੰਗਾਂ ਦੀ ਸਾਡੀ ਜਿਹੜੀ ਆ ਉਹਨਾਂ ਦਾ ਕੋਈ ਹੱਲ ਨਹੀਂ ਸਰਕਾਰ ਕਰਦੀ, ਕਿਉਂਕਿ ਕੇਂਦਰ ਸਰਕਾਰ ਹੈ ਜਿਹੜੀ ਉਹ ਸਾਡੇ ਕਿਸਾਨਾਂ ਮਜ਼ਦੂਰਾਂ ਵੱਲ ਨੂੰ ਪਿੱਠ ਕਰਕੇ ਬੈਠੀ ਆ, ਸੋ ਉਹਦਾ ਜਿਹੜਾ ਕੋਈ ਵੀ ਧਿਆਨ ਨਹੀਂ, ਕਿਉਂਕਿ ਅੱਜ ਜੋ ਡੱਲੇਵਾਲ ਸਾਹਿਬ ਜਿਹੜੇ ਨੇ ਮਰਨ ਵਰਤ ਤੇ ਬੈਠੇ ਆ, ਉਹ ਵੀ ਜੇ ਅੱਜ ਉਹਨਾਂ ਨੂੰ ਕੁਝ ਹੁੰਦਾ ਤੇ ਇਹ ਕੇਂਦਰ ਦੀ ਸਰਕਾਰ ਜਿਹੜੀ ਆ ਉਹਨਾਂ ਦੇ ਕਲੰਕ ਹੀ ਮੱਥੇ ਲੱਗਣਾ। ਸੋ ਅਸੀਂ ਚਾਹੁੰਦੇ ਆ ਕਿ ਉਹਨਾਂ ਦੀ ਜਾਨ ਨੂੰ ਵੀ ਬਚਾਇਆ ਜਾਵੇ ਤੇ ਕਿਉਂਕਿ ਜਾਨ ਤਾਂ ਹੀ ਬਚਦੀ ਹੈ ਜੇ ਸਾਡੀਆਂ ਮੰਗਾਂ ਵੱਲ ਜਿਹੜਾ ਸਰਕਾਰ ਧਿਆਨ ਦਿੰਦੀ ਆ। ਸੋ ਜਿੰਨਾ ਚਿਰ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਸਾਡਾ ਅੰਦੋਲਨ ਜਿਹੜਾ ਉਹ ਚੱਲਦਾ ਰਹਿਣਾ। ਸੋ ਸਾਡੀਆਂ ਇਹੋ ਹੀ ਆ ਵੀ ਕੇਂਦਰ ਸਰਕਾਰ ਨੂੰ ਇਹੀ ਬੇਨਤੀ ਕਰਦੇ ਆ ਵੀ ਇਹ ਸਮਾਂ ਲੰਘ ਗਿਆ ਤੇ ਸਮੇਂ ਤੋਂ ਬਾਅਦ ਜਿਹੜਾ ਕੋਈ ਗੱਲ ਵੀ ਜਿਹੜੀ ਉਹ ਵਾਜਬ ਨਹੀਂ ਬਣਨੀ, ਸੋ ਸਮੇਂ ਤੋਂ ਪਹਿਲਾਂ ਪਹਿਲਾਂ ਇਹਨਾਂ ਦਾ ਜਿਹੜਾ ਉਹ ਹੱਲ ਕੀਤਾ ਜਾਵੇ।